Hey guys, welcome to my new vlog. ਅੱਜ ਅਸੀਂ ਆਏ ਹਾਂ ਰਾੜਾ ਸਾਹਿਬ ਗੁਰਦੁਆਰੇ ਜਰਗ ਵਿਖੇ। ਅੱਜ ਤੁਹਾਨੂੰ ਵੀ ਉਹਦੇ ਦਰਸ਼ਨ ਕਰਾਉਣੇ ਆ। ਚਲੋ, ਆਹ ਦੇਖੋ ਗੁਰਦੁਆਰਾ ਆ। ਇੱਥੇ ਦੇਖੋ ਪਿੱਛੇ ਗੁਰਦੁਆਰੇ ਦਾ ਉੱਥੇ ਪਾਰਕ ਵਾਂਗੂ ਬਣੇ ਹੋਏ ਦੋ ਜਗ੍ਹਾ ਤੇ ਉੱਥੇ ਪਾਰਕਿੰਗ ਵੀ ਬਹੁਤ ਵਧੀਆ ਗੁਰਦੁਆਰੇ ਦੀ ਹੋਏ। ਤੁਹਾਨੂੰ ਪੂਰੀ ਵੀਡੀਓ ਦਿਖਾਵਾਂਗੇ, ਪਰ ਸ਼ੋਰਟ 'ਚ ਹੋਊਗੀ ਸਾਰੀ ਵੀਡੀਓ, ਕਿਉਂਕਿ ਅਸੀਂ ਪੂਰੀ ਵੀਡੀਓ ਨਹੀਂ ਬਣਾ ਸਕਦੇ ਇਹਦੇ।
ਵਾਹਿਗੁਰੂ, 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 ਵਾਹਿਗੁਰੂ।
ਤੇ ਆ ਇੱਥੇ ਦੀ ਪਾਰਕਿੰਗ ਹੈ, ਤੁਸੀਂ ਦੇਖ ਸਕਦੇ ਹੋ, ਬਹੁਤ ਖੁੱਲੀ ਪਾਰਕਿੰਗ ਹੈ ਤੇ ਆਰਾਮ ਨਾਲ 20-25 ਗੱਡੀ ਤੋਂ ਵੱਧ ਗੱਡੀਆਂ ਖੜ ਸਕਦੀਆਂ ਨੇ। ਤੇ ਪਿੱਛੇ ਉਹਦਾ ਉਹ ਗਰਾਊਂਡ ਉਹ ਬਣਿਆ ਹੋਇਆ, ਥੋੜੇ ਜਿਹੇ ਗਾਰਡਨ ਵਾਂਗ ਬਣਿਆ ਹੋਇਆ। ਤੇ ਇੱਥੇ ਬਹੁਤ ਆਹ ਜਗ੍ਹਾ ਤੇ ਬਹੁਤ ਜ਼ਿਆਦਾ ਗ੍ਰੀਨਰੀ ਆ, ਤੁਸੀਂ ਦੇਖ ਸਕਦੇ ਹੋ। ਇਹ ਗੁਰਦੁਆਰੇ ਤੇ ਬਹੁਤ ਜ਼ਿਆਦਾ ਗ੍ਰੀਨਰੀ ਆ। ਗੁਰਦੁਆਰੇ ਦਾ ਨਾਮ ਆ, ਉਹ ਲਿਖਿਆ ਹੋਇਆ ਗੁਰਦੁਆਰੇ ਦਾ ਨਾਮ, ਤੁਸੀਂ ਦੇਖ ਸਕਦੇ ਹੋ। ਅਸੀਂ ਇੱਥੇ ਦਰਸ਼ਨ ਕਰਕੇ ਆ ਚੁੱਕੇ ਹਾਂ, ਹੁਣ ਅਸੀਂ ਘਰ ਜਾ ਰਹੇ ਹਾਂ, ਘਰ ਨੂੰ ਬਾਏ।